ਕਿ ਜਿਸ ਤਰੀਕੇ ਦੇ ਨਾਲ ਦਾਗੀ ਪੁਲਿਸ ਅਫਸਰਾਂ, ਖਾਸ ਕਰਕੇ ਸੁਮੇਧ ਸਿੰਘ ਸੈਣੀ ਦੀ ਜਿਹੜੀ ਨਿਯੁਕਤੀ ਹੈਗੀ ਆ, ਉਸ ਨੂੰ ਲੈ ਕੇ ਵੀ ਜਿਹੜਾ ਮਸਲਾ ਉੱਠਿਆ ਸੀ ਔਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਔਰ ਖਾਸ ਕਰਕੇ ਜਿਹੜਾ ਹੈਗਾ ਇਸ ਮਸਲੇ ਤੇ ਸੁਖਦੇਵ ਸਿੰਘ ਢੀਂਡਸਾ ਹੋਣੀ ਵੀ ਜਿਹੜੇ ਇਜਰਾ ਇਜਾਰ ਆਲਮ ਵਾਲੇ ਮਸਲੇ ਦੇ ਉੱਤੇ ਔਰ ਟਿਕਟ ਦੇਣ ਵਾਲੇ ਮਸਲੇ ਦੇ ਉੱਤੇ ਉਹਨਾਂ ਦੇ ਵੀ ਦੋਸ਼ ਜਿਹੜੇ ਸਾਬਤ ਹੋਏ ਨੇ।
Akal Takht ਸਾਹਿਬ ਦੇ ਇਤਿਹਾਸ ਦਾ ਹਿੱਸਾ ਬਣ ਗਈ ਇਹ ਗੱਲ, ਇਹ ਬਹੁਤ ਵੱਡੀ ਗੱਲ ਹੈਗੀ ਆ। ਹੁਣ ਤੁਸੀਂ ਦੇਖੋ ਵੀ ਜਦੋਂ ਸੁਮੇਧ ਸੈਣੀ ਨੂੰ ਜਦੋਂ ਡੀਜੀਪੀ ਲਾਇਆ ਜਾਂਦਾ, ਜਿੱਦਣ ਉਹਨੇ ਆਪਣੇ ਦਫ਼ਤਰ ਦਾ ਚਾਰਜ ਲਿਆ, ਉਸ ਦਿਨ ਕੇਪੀਐਸ ਗਿੱਲ ਨੂੰ ਆਪਣੇ ਦਫ਼ਤਰ 'ਚ ਬੁਲਾਇਆ। ਇੱਕ ਵੀ ਬੰਦਾ ਨਹੀਂ ਬੋਲਿਆ ਵੀ ਇਸ ਇਸ ਪੁਲਿਸ ਆਫੀਸਰ ਨੂੰ ਜਿਹਦੇ ਖਿਲਾਫ ਇੰਨੀਆਂ ਜ਼ਿਆਦਾ ਸ਼ਿਕਾਇਤਾਂ ਨੇ ਹਿਊਮਨ ਰਾਈਟਸ ਦੀਆਂ, ਅੱਜ ਵੀ ਉਹਨੂੰ ਇੱਕ ਦਿਨ ਲਈ ਗ੍ਰਿਫਤਾਰ ਕਰ ਲਿਆ ਜਾਵੇ ਤਾਂ ਘੱਟੋ ਘੱਟ ਇੱਕ ਦਿਨ ਵਿੱਚ ਇੱਕ ਹਜ਼ਾਰ ਸ਼ਿਕਾਇਤਾਂ ਉਹਦੇ ਖਿਲਾਫ ਜ਼ੁਲਮਾਂ ਦੀਆਂ ਆ ਸਕਦੀਆਂ। ਉਹ ਸਿਰਫ ਇਸੇ ਕਰਕੇ ਬਚਿਆ ਹੋਇਆ ਵੀ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਫੈਸਲੇ ਦੀ ਗੱਲ ਕਰਦੇ ਹੈਗੇ ਆ ਵੀ ਜਿਹੜਾ ਫੈਸਲਾ ਆਇਆ ਉਹ ਥੋੜਾ ਨਰਮ ਆਇਆ ਹੈਗਾ। ਤਾਂ ਇੱਕ ਤੁਸੀਂ ਦੇਖੋ ਵੀ ਜਿਹੜੀਆਂ ਕੌਮਵਾਦੀ ਆ ਜੁਝਾਰੂ ਲਹਿਰਾਂ ਹੁੰਦੀਆਂ, ਉਹਦੇ ਵਿੱਚੋਂ ਜਿਹੜਾ ਸਰਕਾਰ ਨਾਲ ਮਿਲ ਜਾਂਦਾ ਉਹਨੂੰ CAT ਕਿਹਾ ਜਾਂਦਾ। ਸੋ Akali Dal ਸਰਕਾਰ ਨਾਲ ਮਿਲ ਗਿਆ, ਭਾਰਤ ਸਰਕਾਰ ਨਾਲ ਮਿਲਿਆ, ਇਹਨਾਂ ਨੇ CAT ਵਾਲੀ ਭੂਮਿਕਾ ਨਿਭਾਈ ਹੈ। ਸੋ CAT ਨੂੰ ਕਦੇ ਵੀ ਮੁੜ ਕੇ ਜਥੇਬੰਦੀ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਸੋ ਉਹਦਾ ਇੱਕੋ ਇੱਕ ਜਿਹੜਾ ਹੱਲ ਹੁੰਦਾ ਵੀ ਉਹਦਾ ਸਫਾਇਆ ਹੋ ਜੇ। ਤੇ ਉਹਨਾਂ ਦਿਨਾਂ 'ਚ ਮੈਂ ਵੀ ਪੰਜਾਬ ਸੀ ਤੇ ਬਾਈ ਤਰੀਕ ਨੂੰ ਮੈਂ ਉਹਨਾਂ ਸਿੰਘਾਂ ਨੂੰ ਮਿਲਿਆ, ਜੇ ਜੋ ਜਥੇਦਾਰ ਸਾਹਿਬ ਨਾਲ ਉਹਨਾਂ ਦੀ ਗੱਲ ਹੋਈ ਹੈ। ਸੋ ਜਥੇਦਾਰ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿੰਨਾ ਵੱਡਾ ਸੰਕਟ ਹੈ, ਅਸੀਂ ਸਮਝਦੇ ਹਾਂ ਵੀ ਸਾਡੀ ਸ਼ਖਸੀਅਤ ਉਸ ਸੰਕਟ ਨੂੰ ਹੱਲ ਕਰਨ ਦੇ ਹਾਣ ਦੀ ਨਹੀਂ ਹੈ। ਇਹ ਜਥੇਦਾਰ ਸਾਹਿਬ ਨੇ ਮੰਨਿਆ ਸੀ। ਸੱਤਾ ਮਿਲੇ ਨਾ ਮਿਲੇ, ਮਤਲਬ ਕਿ ਸਾਡੇ ਲਈ ਸਾਡੇ ਲਈ ਵੋਟ ਪੋਲਿਟਿਕਸ ਬਿਲਕੁਲ ਵੀ ਜ਼ਰੂਰੀ ਨਹੀਂ, ਸਿਧਾਂਤ ਜ਼ਰੂਰੀ ਨੇ। ਸਿਧਾਂਤਾਂ ਨੂੰ ਪਿੱਠ ਦੇ ਕੇ ਜੇ ਕੋਈ ਰਾਜਨੀਤੀ ਕਰੂਗਾ ਉਹ ਫਖਰੇ ਕੌਮ ਨਹੀਂ ਹੋਊਗਾ।
ਕਿ ਜਿਸ ਤਰੀਕੇ ਦੇ ਨਾਲ ਦਾਗੀ ਪੁਲਿਸ ਅਫਸਰਾਂ, ਖਾਸ ਕਰਕੇ ਸੁਮੇਧ ਸਿੰਘ ਸੈਣੀ ਦੀ ਜਿਹੜੀ ਨਿਯੁਕਤੀ ਹੈਗੀ ਆ, ਉਸ ਨੂੰ ਲੈ ਕੇ ਵੀ ਜਿਹੜਾ ਮਸਲਾ ਉੱਠਿਆ ਸੀ ਔਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਔਰ ਖਾਸ ਕਰਕੇ ਜਿਹੜਾ ਹੈਗਾ ਇਸ ਮਸਲੇ ਤੇ ਸੁਖਦੇਵ ਸਿੰਘ ਢੀਂਡਸਾ ਹੋਣੀ ਵੀ ਜਿਹੜੇ ਇਜਰਾ ਇਜਾਰ ਆਲਮ ਵਾਲੇ ਮਸਲੇ ਦੇ ਉੱਤੇ ਔਰ ਟਿਕਟ ਦੇਣ ਵਾਲੇ ਮਸਲੇ ਦੇ ਉੱਤੇ ਉਹਨਾਂ ਦੇ ਵੀ ਦੋਸ਼ ਜਿਹੜੇ ਸਾਬਤ ਹੋਏ ਨੇ। ਇਹਨਾਂ ਦੋਵਾਂ ਨੂੰ ਕਿਵੇਂ ਦੇਖਦੇ ਹੋ ਕਿ ਇਹ ਗੱਲ ਸਪਸ਼ਟ ਤੌਰ ਤੇ ਉੱਭਰ ਕੇ ਸਾਹਮਣੇ ਆਉਣੀ
ਔਰ ਇਤਿਹਾਸ ਦਾ ਔਰ Akal Takht ਸਾਹਿਬ ਦੇ ਇਤਿਹਾਸ ਦਾ ਹਿੱਸਾ ਬਣ ਗਈ ਇਹ ਗੱਲ, ਇਹ ਬਹੁਤ ਵੱਡੀ ਗੱਲ ਹੈਗੀ ਆ। ਹੁਣ ਤੁਸੀਂ ਦੇਖੋ ਵੀ ਜਦੋਂ ਸੁਮੇਧ ਸੈਣੀ ਨੂੰ ਜਦੋਂ ਡੀਜੀਪੀ ਲਾਇਆ ਜਾਂਦਾ, ਜਿੱਦਣ ਉਹਨੇ ਆਪਣੇ ਦਫ਼ਤਰ ਦਾ ਚਾਰਜ ਲਿਆ, ਉਸ ਦਿਨ ਕੇਪੀਐਸ ਗਿੱਲ ਨੂੰ ਆਪਣੇ ਦਫ਼ਤਰ 'ਚ ਬੁਲਾਇਆ, ਹਨਾ, ਜਿੱਦਣ ਉਹ ਚਾਰਜ ਲੈਂਦਾ ਤੇ ਉਹ ਸੰਦੇਸ਼ ਕੀ ਦੇ ਰਿਹਾ ਸਿੱਖਾਂ ਨੂੰ ਕੇਪੀਐਸ ਗਿੱਲ ਨੂੰ ਬੁਲਾ ਕੇ?
ਹੂੰ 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 ਹੂੰ
ਪੰਥ ਦੀ ਸਰਕਾਰ ਹੋਵੇ, ਸੁਮੇਧ ਸੈਣੀ ਡੀਜੀਪੀ ਲੱਗੇ ਔਰ ਉਹ ਕੇਪੀਐਸ ਗਿੱਲ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਸਿੱਖਾਂ ਨੂੰ ਕੀ ਸੰਦੇਸ਼ ਦੇ ਰਿਹਾ ਹੈ, ਹਨਾ? ਸਿੱਖਾਂ ਨੂੰ ਪੰਥ ਦੀ ਸਰਕਾਰ ਵੇਲੇ ਇਹ ਸੰਦੇਸ਼ ਦੇ ਰਿਹਾ ਵੀ ਇੱਥੇ ਨੀਤੀ ਕੇਪੀਐਸ ਗਿੱਲ ਦੀ ਹੀ ਚੱਲੇਗੀ, ਜੇ ਤੁਸੀਂ ਸਿਰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਸਿਰ ਉਸੇ ਤਰ੍ਹਾਂ ਫੇਹ ਦਿੱਤਾ ਜਾਊਗਾ ਜਿਸ ਤਰ੍ਹਾਂ ਪਿਛਲੇ ਦਸ ਸਾਲਾਂ ਦੌਰਾਨ ਫੇਹਿਆ ਗਿਆ, ਹਨਾ। ਇਹ ਸੰਦੇਸ਼ ਸੁਮੇਧ ਸੈਣੀ ਨੇ ਦਿੱਤਾ ਹੈਗਾ। ਸੋ ਅਕਾਲੀ ਸਰਕਾਰ ਜਾਂ ਉਹਨਾਂ ਦੇ ਜਿਹੜੇ ਸਮੁੱਚੇ ਸਹਿਯੋਗੀ, ਚਾਹੇ ਧਾਰਮਿਕ ਜਾਂ ਰਾਜਨੀਤਿਕ, ਤੇ ਉਹ ਬਿਲਕੁਲ ਵੀ ਕੋਈ ਇੱਕ ਵੀ ਬੰਦਾ ਨਹੀਂ ਬੋਲਿਆ ਵੀ ਇਸ ਇਸ ਪੁਲਿਸ ਆਫੀਸਰ ਨੂੰ ਜਿਹਦੇ ਖਿਲਾਫ ਇੰਨੀਆਂ ਜ਼ਿਆਦਾ ਸ਼ਿਕਾਇਤਾਂ ਨੇ ਹਿਊਮਨ ਰਾਈਟਸ ਦੀਆਂ, ਅੱਜ ਵੀ ਉਹਨੂੰ ਇੱਕ ਦਿਨ ਲਈ ਗ੍ਰਿਫਤਾਰ ਕਰ ਲਿਆ ਜਾਵੇ ਤਾਂ ਘੱਟੋ ਘੱਟ ਇੱਕ ਦਿਨ ਵਿੱਚ ਇੱਕ ਹਜ਼ਾਰ ਸ਼ਿਕਾਇਤਾਂ ਉਹਦੇ ਖਿਲਾਫ ਜ਼ੁਲਮਾਂ ਦੀਆਂ ਆ ਸਕਦੀਆਂ। ਉਹ ਸਿਰਫ ਇਸੇ ਕਰਕੇ ਬਚਿਆ ਹੋਇਆ ਵੀ ਉਹਦੀ ਗ੍ਰਿਫਤਾਰੀ ਨਹੀਂ ਹੋ ਰਹੀ, ਹਨਾ। ਉਹ ਸਿਸਟਮ ਨਾਲ ਖੇਡ ਰਿਹਾ ਤੇ ਸਿਸਟਮ ਉਹਨੂੰ ਬਚਾ ਰਿਹਾ ਹੈਗਾ, ਸੋ ਇਸ ਕਰਕੇ ਉਹ ਬਚਿਆ ਆ ਰਿਹਾ। ਸੋ ਪੰਥ ਦੀ ਸਰਕਾਰ ਵੇਲੇ ਜੋ ਇਹ ਘਿਨਾਉਣੇ ਕਾਰਜ ਹੋਏ, ਘੱਟੋ ਘੱਟ ਉਹ ਸਿੱਖ ਇਤਿਹਾਸ ਦਾ ਹਿੱਸਾ ਬਣੇ।
ਹੂੰ
ਅੱਜ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਵੀ ਔਰ ਜਥੇਦਾਰ ਸਾਹਿਬ ਨੇ ਬਿਲਕੁਲ ਸਪਸ਼ਟ ਕਿਹਾ ਵੀ ਸਿੱਖਾਂ ਤੇ ਤਸ਼ੱਦਦ ਢਾਉਣ ਵਾਲੇ ਤੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਜਿਹੜੇ ਜਿਹੜੇ ਪੁਲਿਸ ਆਫੀਸਰ ਆ, ਵੀ ਉਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਜਿਹੜਾ ਵੱਡੇ ਅਹੁਦੇ ਦਿੱਤੇ ਹੈਗੇ ਨੇ, ਸੋ ਉਹਨਾਂ ਬਾਰੇ ਤੁਸੀਂ ਕੀ ਆਪਣਾ ਗੁਨਾਹ ਕਬੂਲ ਕਰਦੇ ਹੋ? ਔਰ ਸੁਖਬੀਰ ਸਿੰਘ ਬਾਦਲ ਨੇ ਉਹ ਗੁਨਾਹ ਹੈਗਾ ਜਿਹੜਾ ਇੱਕ ਤਰ੍ਹਾਂ ਨਾਲ ਕਬੂਲ ਕਰਿਆ। ਸੋ ਇਹ ਸਿੱਖ ਇਤਿਹਾਸ ਦਾ ਹਿੱਸਾ ਬਣਿਆ ਵੀ ਕੋਈ ਉਹ ਸਰਕਾਰ ਸੀ ਜਿਹੜੀ ਸਿੱਖਾਂ ਦੀਆਂ ਵੋਟਾਂ ਲੈ ਕੇ ਸੱਤਾ ਵਿੱਚ ਆਈ ਸੀ ਔਰ ਸੱਤਾ ਵਿੱਚ ਆ ਕੇ ਉਹ ਭਾਰਤ ਸਰਕਾਰ ਦੀ ਕੈਟ ਬਣ ਕੇ ਵਿਚਰੀ ਸੀ, ਹੈ ਨਾ। ਸੋ ਜਦੋਂ ਆਪਾਂ ਫੈਸਲੇ ਦੀ ਗੱਲ ਕਰਦੇ ਹੈਗੇ ਆ ਵੀ ਜਿਹੜਾ ਫੈਸਲਾ ਆਇਆ ਉਹ ਥੋੜਾ ਨਰਮ ਆਇਆ ਹੈਗਾ, ਤਾਂ ਇੱਕ ਤੁਸੀਂ ਦੇਖੋ ਵੀ ਜਿਹੜੀਆਂ ਕੌਮਵਾਦੀ ਆ ਜੁਝਾਰੂ ਲਹਿਰਾਂ ਹੁੰਦੀਆਂ, ਉਹਦੇ ਵਿੱਚੋਂ ਜਿਹੜਾ ਸਰਕਾਰ ਨਾਲ ਮਿਲ ਜਾਂਦਾ ਉਹਨੂੰ ਕੈਟ ਕਿਹਾ ਜਾਂਦਾ। ਸੋ Akali Dal ਸਰਕਾਰ ਨਾਲ ਮਿਲ ਗਿਆ, ਭਾਰਤ ਸਰਕਾਰ ਨਾਲ ਮਿਲਿਆ, ਇਹਨਾਂ ਨੇ ਕੈਟ ਵਾਲੀ ਭੂਮਿਕਾ ਨਿਭਾਈ ਹੈ। ਸੋ ਕੈਟ ਨੂੰ ਕਦੇ ਵੀ ਮੁੜ ਕੇ ਜਥੇਬੰਦੀ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਸੋ ਉਹਦਾ ਇੱਕੋ ਇੱਕ ਜਿਹੜਾ ਹੱਲ ਹੁੰਦਾ ਵੀ ਉਹਦਾ ਸਫਾਇਆ ਹੋ ਜੇ, ਹਨਾ। ਸੋ ਕੈਟ ਦਾ ਹਮੇਸ਼ਾ ਸਫਾਇਆ ਹੁੰਦਾ, ਕੈਟ ਨੂੰ ਮੁੜ ਕੇ ਜਥੇਬੰਦੀ ਵਿੱਚ ਸ਼ਾਮਲ, ਉਹਦੇ ਤੇ ਕੋਈ ਵਿਸ਼ਵਾਸ ਹੀ ਨਹੀਂ ਕਰਦਾ। ਸੋ ਅਕਾਲੀ ਲੀਡਰਸ਼ਿਪ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ ਭਾਰਤ ਸਰਕਾਰ ਨਾਲ ਮਿਲ ਕੇ। ਉਹਨਾਂ ਨੇ ਸਿੱਖ ਵਿਰੋਧੀ ਕਾਰਵਾਈਆਂ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ, ਸੋ ਇਸ ਕਰਕੇ ਉਹ ਆਪਣਾ ਵਿਸ਼ਵਾਸ ਗਵਾ ਚੁੱਕੇ ਸੀ। ਬੇਸ਼ੱਕ ਇਸ ਅੱਜ ਦੇ ਫੈਸਲੇ ਨਾਲ ਬਹੁਤ ਸਾਰੀਆਂ ਪਰੰਪਰਾਵਾਂ ਤੇ ਰਵਾਇਤਾਂ ਨੇ ਪੁਨਰ ਸਰਜੀਤ ਹੋਈਆਂ ਨੇ, ਪਰ ਜਿਹੜੇ ਫੈਸਲੇ ਆਏ ਨੇ ਸਾਨੂੰ ਲੱਗਦਾ ਵੀ ਘੱਟੋ ਘੱਟ ਜਿਹੜੀ ਤੇਰਾਂ ਬੰਦਿਆਂ ਦੀ ਲਿਸਟ ਆ ਜਿਹੜੇ ਸੂਝਵਾਨ ਸਿੱਖਾਂ ਨੇ ਦਿੱਤੀ ਸੀ, ਉਹਨਾਂ ਤੇਰਾਂ ਬੰਦਿਆਂ ਨੂੰ ਰਾਜਨੀਤੀ ਤੋਂ ਮਨਸੂਖ ਕਰ ਦੇਣਾ ਚਾਹੀਦਾ ਸੀ। ਪਰ ਚਲੋ ਜੋ ਵੀ ਹੋਇਆ ਅਸੀਂ ਗੁਰੂ ਦਾ ਭਾਣਾ ਸਮਝ ਕੇ ਮੰਨਦੇ ਹੈਗੇ ਆ। ਪਰ ਖਾਲਸਾ ਪੰਥ ਜਿਹੜੀ ਆਪਾਂ ਸ਼ਾਹ ਮੁਹੰਮਦ ਦੀ ਇੱਕ ਗੱਲ ਆਖੀ ਹੈਗੀ ਆ ਵੀ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਤਾਂ ਸ਼ਾਹ ਮੁਹੰਮਦ ਦੀ ਇੱਕ ਦੂਜੀ ਲਾਈਨ ਵੀ ਹੈ ਵੀ ਗੱਲ ਸ਼ਾਹ ਮੁਹੰਮਦ ਦਾ ਗੱਲ ਤਾਂ ਸੋਈ ਹੋਸੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ ਨਾ। ਸੋ ਖਾਲਸਾ ਪੰਥ ਇਸ ਫੈਸਲੇ ਨੂੰ ਪ੍ਰਵਾਨ ਕਰਦਾ ਨਹੀਂ ਕਰਦਾ, Akali Dal ਨੂੰ ਉਹ ਗਲ ਨਾਲ ਲਾਉਂਦਾ ਨਹੀਂ ਲਾਉਂਦਾ, ਉਹ ਖਾਲਸਾ ਪੰਥ ਦੇ ਵਿਹੜੇ ਵਿੱਚ ਹੈ ਹੁਣ। ਸੋ ਉਹ Akal Takht ਸਾਹਿਬ ਦੇ ਠੀਕ ਹੈ ਉਹਨਾਂ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਜਾਂ ਕਮਜ਼ੋਰੀਆਂ ਹੋਣਗੀਆਂ, ਕਿਉਂਕਿ ਇੱਕੀ ਤਰੀਕ ਨੂੰ ਮੇਰੇ ਦੋਸਤ ਹੈ ਉਹ ਉਹਨਾਂ ਨੂੰ Akal Takht ਸਾਹਿਬ ਦੇ ਜਥੇਦਾਰ ਨੇ ਸਪੈਸ਼ਲੀ ਬੁਲਾਇਆ ਸੀ ਤੇ ਉਹਨਾਂ ਦਿਨਾਂ 'ਚ ਮੈਂ ਵੀ ਪੰਜਾਬ ਸੀ ਤੇ ਬਾਈ ਤਰੀਕ ਨੂੰ ਮੈਂ ਉਹਨਾਂ ਸਿੰਘਾਂ ਨੂੰ ਮਿਲਿਆ ਜੋ ਜਥੇਦਾਰ ਸਾਹਿਬ ਨਾਲ ਉਹਨਾਂ ਦੀ ਗੱਲ ਹੋਈ ਹੈ।
ਹੂੰ
ਸੋ ਜਥੇਦਾਰ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿੰਨਾ ਵੱਡਾ ਸੰਕਟ ਹੈ, ਅਸੀਂ ਸਮਝਦੇ ਹਾਂ ਵੀ ਸਾਡੀ ਸ਼ਖਸੀਅਤ ਉਸ ਸੰਕਟ ਨੂੰ ਹੱਲ ਕਰਨ ਦੇ ਹਾਣ ਦੀ ਨਹੀਂ ਹੈ।
ਹੂੰ
ਇਹ ਜਥੇਦਾਰ ਸਾਹਿਬ ਨੇ ਮੰਨਿਆ ਸੀ ਵੀ ਸੰਕਟ ਬਹੁਤ ਵੱਡਾ, ਕਰਪਸ਼ਨ ਇੰਨੀ ਵੱਡੀ ਪੱਧਰ ਤੇ ਔਰ ਗੁੰਡਾਗਰਦੀ ਇੰਨੀ ਵੱਡੀ ਪੱਧਰ ਤੇ ਫੈਲ ਰਹੀ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ Akali Dal ਵਿੱਚ, ਵੀ ਸਾਡੇ ਵੱਸ ਦੀ ਗੱਲ ਨਹੀਂ, ਵੀ ਅਸੀਂ ਤਾਂ ਇੱਕ ਬਹੁਤ ਨਿਮਾਣੇ ਕਥਾ ਕੀਰਤਨ ਕਰਨ ਵਾਲੇ, ਸਵੇਰੇ ਉੱਠ ਕੇ ਨਿਤਨੇਮ ਦਾ ਜਾਪ ਕਰਨ ਵਾਲੇ ਜਾਂ ਸੰਗਤਾਂ ਨੂੰ ਗੁਰਬਾਣੀ ਦੇ ਲੜ ਲਾਉਣ ਵਾਲੀਆਂ ਸ਼ਖਸੀਅਤਾਂ ਹੈਗੀਆਂ, ਵੀ ਇਸ ਕਿਸਮ ਦੇ ਘੜਮੱਸ ਨੂੰ ਸਮੇਟਣਾ ਸਾਡੀ ਯੋਗਤਾ ਦੀ ਬਾਹਰ।
ਜੀ ਜੀ
ਸੋ ਜਥੇਦਾਰ ਸਾਹਿਬ ਤੇ ਬਹੁਤ ਸਾਰੇ ਦਬਾਅ ਹੋਣਗੇ, ਉਹਨਾਂ ਦੀ ਸ਼ਖਸੀਅਤ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦੀ ਪ੍ਰਤੀਬੱਧਤਾ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਜਿੰਨਾ ਕੁ ਵੀ ਕਰਿਆ, ਅਸੀਂ ਸਮਝਦੇ ਹਾਂ ਕਿ ਵੀ ਬਹੁਤ ਕੁਝ ਕਰਿਆ। ਉਹ ਸ਼ਹੀਦ ਪਰਿਵਾਰਾਂ ਨਾਲ ਉਹਨਾਂ ਦਾ ਪਿਛੋਕੜ ਜੁੜਦਾ, ਲਗਾਤਾਰ ਸ਼ਹੀਦ ਪਰਿਵਾਰਾਂ ਨਾਲ ਉਹਨਾਂ ਦੀ ਸਾਂਝ ਹੈ ਜਿਹੜੀ ਰਹੀ ਆ ਗਿਆਨੀ ਰਘਬੀਰ ਸਿੰਘ ਉਹਨਾਂ ਦੀ, ਉਸ ਜਜ਼ਬੇ ਚੋਂ ਉਹਨਾਂ ਨੇ ਬਹੁਤ ਦਲੇਰਾਨਾ ਫੈਸਲੇ ਵੀ ਲਏ ਹਨ।
ਜੀ
ਪਰ ਚਲੋ ਕੋਈ ਗੱਲ ਨਹੀਂ, ਜੋ ਕੁਝ ਵੀ ਹੋਇਆ, ਜਿੰਨਾ ਵੀ ਹੋਇਆ, ਖਾਲਸਾ ਪੰਥ ਉਹਨੂੰ ਪ੍ਰਵਾਨ ਕਰੇ ਜਾਂ ਨਾ ਕਰੇ, ਹੁਣ Akali Dal ਦੀ ਪੁਨਰ ਜਿਹੜੀ ਹੈਗੀ ਆ ਲੀਡਰਸ਼ਿਪ ਨੂੰ ਪ੍ਰਵਾਨ ਕਰਨਾ, ਮੇਰਾ ਖਿਆਲ ਖਾਲਸਾ ਜੀ ਇਸ ਨੂੰ ਨਹੀਂ ਪ੍ਰਵਾਨ ਕਰਨਗੇ।
ਜੀ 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 ਤੇ ਦੂਜੇ ਬੰਨੇ ਜਿਹੜਾ ਪ੍ਰੇਮ ਸਿੰਘ ਚੰਦੂ ਮਾਜਰਾ ਹੋਣਾਂ ਵਾਲਾ ਜਿਹੜਾ ਐਪੀਸੋਡ ਹੈ, ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਇੱਕ ਤਰ੍ਹਾਂ ਦੀ ਥੋੜਾ ਜਿਹਾ ਤਲਖੀ ਜਿਹੀ ਵਾਲਾ ਮਾਹੌਲ ਵੀ ਜਿਹੜਾ ਹੋ ਜਾਂਦਾ। ਪਹਿਲਾਂ ਉਹਨਾਂ ਦੇ ਵੱਲੋਂ ਬਲੈਕ ਥੰਡਰ ਵੇਲੇ ਜਿਹੜੀ ਘਟਨਾ ਵਾਪਰਦੀ ਹੈਗੀ ਆ, ਉਹਦਾ ਜਿਹੜਾ ਕੀਤਾ ਜਾਂਦਾ ਕਿ ਦੋ ਸੌ ਰਾਉਂਡ ਜਿਹੜੇ ਫਾਇਰ ਜਿਹੜੇ ਕੀਤੇ ਜਾਂਦੇ ਨੇ Akal Takht ਸਾਹਿਬ ਵਾਲੇ ਬੰਨੇ। ਉਹਨਾਂ ਨੇ ਕਿਹਾ ਕਿ ਮੈਂ ਇਸ ਘਟਨਾ ਦੇ ਵਿੱਚ ਸ਼ਾਮਲ ਨਹੀਂ ਸੀ ਤੇ ਜਥੇਦਾਰਾਂ ਦੇ ਵੱਲੋਂ ਬਕਾਇਦਾ ਜਿਹੜਾ ਹੈ ਅਖਬਾਰਾਂ ਦੀਆਂ ਕਟਿੰਗਸ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਜਦੋਂ ਸੌਦਾ ਸਾਧ ਨੂੰ ਮੁਆਫੀ ਦਿੱਤੀ ਜਾਂਦੀ ਹੈ, ਉਦੋਂ ਵੀ ਇਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਦਿੱਤਾ ਗਿਆ ਸੀ, ਜਾਂ ਆਪਾਂ ਕਹਿ ਲਈਏ ਕਿ ਅਖਬਾਰਾਂ ਦੇ ਵਿੱਚ ਬਿਆਨ ਬਕਾਇਦਾ ਲੱਗਿਆ ਸੀ ਕਿ ਇੱਕ ਬੜਾ ਸਦਭਾਵਨਾ ਵਾਲਾ ਜਿਹੜਾ ਫੈਸਲਾ ਹੈਗਾ ਹੈ। ਇਹ ਗੱਲ ਤੋਂ ਉਹ ਮੁਨਕਰ ਹੋਏ ਨੇ, ਉਹਨਾਂ ਨੇ ਇਹ ਗੱਲ ਜਿਹੜੀ ਹੈ ਕਿਤੇ ਨਾ ਕਿਤੇ Akal Takht ਸਾਹਿਬ ਤੇ ਨਹੀਂ ਮੰਨੀ ਹੈਗੀ। ਔਰ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਥੇਦਾਰ ਸਾਹਿਬ ਨੇ ਕਿਹਾ ਕਿ ਕੀ ਤੁਸੀਂ ਇਸ ਨੂੰ ਕੰਡੈਮ ਕੀਤਾ, ਤੇ ਫਿਰ ਉਹਨਾਂ ਨੇ ਜਾ ਕੇ ਕਿਤੇ ਨਾ ਕਿਤੇ ਗਲਤੀ ਮੰਨੀ ਹੈ ਕਿ ਮੈਂ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਨਾਂ ਤੇ ਖਬਰ ਛਪੀ ਸੀ, ਤੁਸੀਂ ਪੱਤਰਕਾਰ ਤੇ ਕੇਸ ਕਿਉਂ ਨਹੀਂ ਕੀਤਾ ਵੀ ਜੇ ਤੁਸੀਂ ਉਹ ਗੱਲ ਨਹੀਂ ਕਹੀ ਸੀ। ਕਿਵੇਂ ਦੇਖਦੇ ਹੋ ਇਸ ਪੂਰੇ ਐਪੀਸੋਡ ਨੂੰ, ਕਿਉਂਕਿ ਉਦੋਂ ਕੀ ਕੁਝ ਹੋਇਆ ਸੀ ਬਲੈਕ ਥੰਡਰ ਵੇਲੇ ਇਹੋ ਜਿਹਾ?
ਹਾਂਜੀ ਹਾਂਜੀ ਉੱਨੀ ਸੌ ਛਿਆਸੀ ਵਿੱਚ ਜਿਹੜੀ ਹੈਗੀ ਆ, ਈਵਨ ਉੱਨੀ ਸੌ ਛਿਆਸੀ ਸਤਾਸੀ ਦੀ ਉਹ ਗੱਲ ਆ ਜਦੋਂ ਬਰਨਾਲਾ ਸਰਕਾਰ ਸੀਗੀ, ਉਦੋਂ ਦੀਆਂ ਖਬਰਾਂ ਨੇ, ਉਦੋਂ ਦੀਆਂ ਖਬਰਾਂ ਵੀ ਸਾਡੇ ਕੋਲ ਹੋਣਗੀਆਂ। ਸੋ ਜਿਹੜੀ ਜਿਹੜੀ ਅਸਲੀ ਗੱਲ ਹੈਗੀ ਆ, ਕਿਉਂਕਿ ਇੱਕਦਮ ਸਾਨੂੰ ਪ੍ਰੋਗਰਾਮ ਕਰਨਾ ਪੈ ਗਿਆ, ਇੱਕ ਦੋ ਦਿਨਾਂ ਤੱਕ ਅਸੀਂ ਕਲੀਅਰ ਕਰਕੇ ਕਰਾਂਗੇ, ਪਰ ਜਿਹੜੀਆਂ ਅਖਬਾਰਾਂ ਦੀਆਂ ਖਬਰਾਂ ਜਿਹੜੀਆਂ ਮੇਰੀ ਨਜ਼ਰ ਵਿੱਚ ਨੇ, ਉਹਦੇ ਵਿੱਚ ਇਹ ਹੈਗਾ ਵੀ ਗਗਨਦੀਪ ਸਿੰਘ ਬਰਨਾਲਾ, ਜਿਹੜਾ ਕਿ ਸੁਰਜੀਤ ਸਿੰਘ ਬਰਨਾਲੇ ਦਾ ਬੇਟਾ ਸੀ, ਔਰ ਚੰਦੂ ਮਾਜਰਾ, ਇਹ ਉਦੋਂ ਕੋਆਪਰੇਟਿਵ ਮਿਨਿਸਟਰ ਸੀ ਜਾਂ ਪੀਡਬਲਯੂਡੀ, ਦੋ ਮਹਿਕਮੇ ਇਹਨਾਂ ਕੋਲ ਰਹੇ ਹੈਗੇ ਨੇ। ਸੋ ਜਾਂ ਉਸ ਵੇਲੇ ਕੋਆਪਰੇਟਿਵ ਮਿਨਿਸਟਰ ਸੀ ਜਾਂ ਪੀਡਬਲਯੂਡੀ ਮਿਨਿਸਟਰ ਸੀਗਾ। ਸੋ ਇਹ ਦੋਵੇਂ ਜਣੇ ਉੱਥੇ ਸ਼੍ਰੀ Akal Takht ਸਾਹਿਬ ਤੇ ਜਾਂਦੇ ਆ, ਦੋ ਸਟੇਨ ਗੰਨਾਂ ਇਹਨਾਂ ਦੀਆਂ ਖੋਹੀਆਂ ਗਈਆਂ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ ਉਸ ਵੇਲੇ ਸ਼੍ਰੀ Akal Takht ਸਾਹਿਬ ਵਿਖੇ ਮੌਜੂਦ ਸੀ। ਸੋ ਉਹਨਾਂ ਵੱਲੋਂ ਜਿਹੜੀਆਂ ਹੈਗੀਆਂ ਦੋ ਗੰਨਾਂ ਇਹਨਾਂ ਦੀਆਂ ਸਟੇਨ ਗੰਨਾਂ ਖੋਹੀਆਂ ਗਈਆਂ, ਉਹਦੀਆਂ ਖਬਰਾਂ ਲੱਗੀਆਂ ਨੇ। ਸੋ ਇਹ ਬਕਾਇਦਾ ਅਖਬਾਰਾਂ ਵਿੱਚ ਆਇਆ ਵੀ ਚੰਦੂ ਮਾਜਰਾ ਜਿਹੜੇ ਹੈਗੇ ਆ ਉੱਥੇ ਸ਼੍ਰੀ Akal Takht ਸਾਹਿਬ ਤੇ ਗਏ ਆ, ਹੁੱਲੜਬਾਜ਼ੀ ਕੀਤੀ ਆ, ਗੁੰਡਾਗਰਦੀ ਹੋਈ ਆ।
ਹੂੰ
ਸੋ ਸਰਕਾਰ ਦੀ ਸਰਕਾਰ ਦੇ ਮੰਤਰੀ ਹੋਣ ਦਾ ਜਾਂ ਸਰਕਾਰ ਵਿੱਚ ਹੋਣ ਦੀ ਜਿਹੜੀ ਜਿਹੜੀ ਆਪਾਂ ਕਹਿ ਸਕਦੇ ਵੀ ਚੌੜ ਜਾਂ ਬਦਮਾਸ਼ੀ ਆ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਰਾਜ ਵਿੱਚ ਵੀ ਚੱਲਦੀ ਰਹੀ, ਵੀ ਉਹ ਚੌੜ ਤੇ ਬਦਮਾਸ਼ੀ ਉਦੋਂ ਪ੍ਰੇਮ ਸਿੰਘ ਚੰਦੂਮਾਜਰਾ ਔਰ ਗਗਨਦੀਪ ਸਿੰਘ ਬਰਨਾਲਾ ਨੇ ਕੀਤੀ ਹੈਗੀ ਆ। ਉਹਦੀਆਂ ਬਕਾਇਦਾ ਖਬਰਾਂ ਲੱਗੀਆਂ ਨੇ। ਫਿਰ ਉਹ ਦੋਨੋਂ ਬੰਦੂਕਾਂ ਨੇ ਜਿਹੜੀਆਂ ਸਰਕਾਰੀ ਹੋ ਸਕਦੀਆਂ ਨੇ, ਉਹ ਖੋਹ ਲਈਆਂ ਗਈਆਂ ਸੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨਾਂ ਵੱਲੋਂ। ਸੋ ਅੱਜ ਜੇ ਉਹ ਮੰਨਦੇ ਹਨ, ਹਾਲੇ ਵੀ ਕਹਿੰਦੇ ਆ ਮੈਂ ਨਹੀਂ ਹਾਜ਼ਰ ਸੀਗਾ, ਸੋ ਸਾਨੂੰ ਨਹੀਂ ਪਤਾ ਉਹਨਾਂ ਦੀਆਂ ਕੀ ਮਜਬੂਰੀਆਂ ਨੇ ਜਾਂ ਉਹ ਕੀ ਗਲਤੀਆਂ ਨੇ। ਬਕਾਇਦਾ ਇਹਦੇ ਬਾਰੇ ਬਿਲਕੁਲ ਆਥੈਂਟਿਕ ਖਬਰ ਅਸੀਂ ਇੱਕ ਜਾਂ ਦੋ ਦਿਨਾਂ ਵਿੱਚ ਆ ਜਿਹੜੀ ਵੀ ਉੱਥੇ ਸੀਗੇ, ਕਿਉਂਕਿ ਉੱਨੀ ਸੌ ਛਿਆਸੀ ਦੇ ਦੌਰਾਨ, ਉਸ ਸਮੇਂ ਦੌਰਾਨ ਜਿਹੜੇ ਜਿਹੜੇ ਸਿੱਖ ਆਗੂ ਬਚ ਗਏ ਨੇ ਹੁਣ ਲਹਿਰ ਚੋਂ, ਉਹ ਉੱਥੇ ਮੌਜੂਦ ਸੀ। ਹਾਂ, ਅਸੀਂ ਉਹਨਾਂ ਨਾਲ ਜਿਹੜਾ ਹੈਗਾ ਸੰਪਰਕ ਕਰਕੇ ਸਿੱਖ ਸੰਗਤਾਂ ਨੂੰ ਕਨਫਰਮ ਕਰਾਂਗੇ। ਸੋ ਕੁਝ ਸਿੰਘ ਨੇ ਜਿਹੜੇ ਉਸ ਸਮੇਂ ਦੌਰਾਨ ਵਿਚਰਦੇ ਰਹੇ ਆ Akal Takht ਸਾਹਿਬ ਤੇ, ਉਹ ਹਾਲੇ ਜਿਉਂਦੇ ਨੇ ਤੇ ਵਿਦੇਸ਼ਾਂ ਵਿੱਚ ਨੇ, ਸੋ ਉਹਨਾਂ ਨਾਲ ਅਸੀਂ ਸੰਪਰਕ ਕਰਕੇ ਇਹ ਗੱਲ ਕਲੀਅਰ ਕਰਾਂਗੇ। ਪਰ ਅਖਬਾਰਾਂ ਵਿੱਚ ਬਕਾਇਦਾ ਚੰਦੂ ਮਾਜਰਾ ਤੇ ਗਗਨਦੀਪ ਸਿੰਘ ਬਰਨਾਲਾ ਦਾ ਨਾਂ ਆਇਆ ਸੀ, ਜਿੱਤੋਂ ਅੱਜ ਉਹ ਮੁੱਕਰ ਰਹੇ ਹੈਗੇ ਆ ਤੇ ਬਾਅਦ ਵਿੱਚ ਮੰਨੇ ਵੀ ਆ ਵੀ ਮੈਂ ਉਹਦੀ ਨਿਖੇਧੀ ਨਹੀਂ ਕੀਤੀ। ਸੋ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਪੰਜਾਹ ਪਰਸੈਂਟ ਪਾਰਟ ਉਹ ਬਣਦੇ ਨਜ਼ਰ ਆ ਰਹੇ
ਜੀ। ਬਿਲਕੁਲ ਜੀ। ਤੇ ਦੂਜੇ ਬੰਨੇ ਇੱਕ ਵੱਡਾ ਫੈਸਲਾ ਜਿਹੜਾ ਅਖੀਰ ਤੇ ਜਿਹੜਾ ਹੋਇਆ ਹੈਗਾ, ਪ੍ਰਕਾਸ਼ ਸਿੰਘ ਬਾਦਲ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ ਨੇ, ਉਹਨਾਂ ਦੇ ਕੋਲੋਂ ਫਖਰੇ ਕੌਮ ਜੋ ਦਿੱਤਾ ਗਿਆ ਸੀ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਜੋ ਲਿਆ ਗਿਆ ਸੀ Akal Takht ਸਾਹਿਬ ਤੋਂ, ਉਹ ਜਿਹੜਾ ਹੈ ਵਾਪਸ ਕਰਨ ਦੇ ਜਿਹੜੇ ਆਦੇਸ਼ ਨੇ ਸ੍ਰੀ Akal Takht ਸਾਹਿਬ ਤੋਂ ਹੋ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਜਦੋਂ ਦਿੱਤਾ ਗਿਆ ਸੀ, ਜੋ ਉਦੋਂ ਮਾਹੌਲ ਸੀ, ਕਿਵੇਂ ਦੇਖਦੇ ਹੋ ਤੁਸੀਂ? ਕੁਝ ਚੁਣਿੰਦਾ ਲੋਕਾਂ ਨੇ ਵਿਰੋਧ ਇਹਦਾ ਕੀਤਾ ਸੀ, ਬਾਕੀ ਸਾਰਿਆਂ ਨੇ ਉਹ ਚੀਜ਼ ਪ੍ਰਵਾਨ ਕੀਤੀ ਸੀ। ਔਰ ਫਖਰੇ ਕੌਮ ਇੱਕ ਇਹੋ ਜਿਹਾ ਆਪਾਂ ਕਹਿ ਲਈਏ ਕਿ ਸਨਮਾਨ ਹੈਗਾ ਜਿਹੜਾ ਕਿਸੇ ਵਿਅਕਤੀ ਤੋਂ ਇਹ ਦੁਨੀਆ ਤੇ ਜਾਣ ਤੋਂ ਬਾਅਦ ਚੋਂ ਦਿੱਤਾ ਜਾਂਦਾ ਹੈ। ਪ੍ਰਕਾਸ਼ ਸਿੰਘ ਬਾਦਲ ਹੁਣੀ ਮੇਰਾ ਖਿਆਲ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੂੰ ਜਿਉਂਦੇ ਜੀ ਜਿਨ੍ਹਾਂ ਨੇ ਇਹ ਸਨਮਾਨ ਲੈ ਲਿਆ, ਤੇ ਕਾਰਨ ਵੀ ਇਹੀ ਹੁੰਦਾ ਹੈ ਕਿ ਤੁਹਾਡੇ ਤੋਂ ਕੋਈ ਇੰਨੀਆਂ ਵੱਡੀਆਂ ਬੱਜਰ ਗੁਨਾਹ ਨਾ ਹੋ ਜਾਣ, ਤੇ ਉਹੋ ਹੀ ਜਿਹੜਾ ਵਾਪਰਿਆ। ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਜਿਸ ਤਰ੍ਹਾਂ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਬਾਦਲ ਸਾਹਿਬ ਨੇ ਆਪਣੇ ਘਰੇ ਬੁਲਾ ਕੇ ਤੇ ਮੰਦਾ ਚੰਗਾ ਬੋਲ ਕੇ ਸੌਦਾ ਸਾਧ ਨੂੰ ਮਾਫੀ ਦਾ ਜਿਹੜਾ ਹੁਕਮ ਚੜਾਇਆ ਸੀ, ਉਸੇ ਤਰ੍ਹਾਂ ਹੀ ਆਪਣੀ ਸਰਕਾਰ ਦੀ ਧੌਂਸ ਜਮਾ ਕੇ ਉਹਨਾਂ ਨੇ ਇਹ ਫਖਰੇ ਕੌਮ ਦਾ ਅਵਾਰਡ ਆ ਜਿਹੜਾ ਲੈ ਲਿਆ ਸੀ। ਸੋ ਸਿੱਖ ਕੌਮ ਵਿੱਚ ਆ ਪਿਛਲੇ ਪੰਜਾਹ ਸਾਲਾਂ ਦੇ ਸਮੇਂ ਦੌਰਾਨ ਜੇ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਜਾਣਾ ਚਾਹੀਦਾ, ਤਾਂ ਉਹ ਇੱਕੋ ਇੱਕ ਸਿੰਘ ਆ ਵੀ ਸ਼ਹੀਦ ਭਾਈ ਬੇਅੰਤ ਸਿੰਘ। ਸੋ ਸ਼ਹੀਦ ਭਾਈ ਬੇਅੰਤ ਸਿੰਘ, ਸੰਤ ਜਰਨੈਲ ਸਿੰਘ ਨੂੰ ਜੋ ਸਤਿਕਾਰ ਪ੍ਰਾਪਤ ਹੈ, ਉਹ ਇੱਕ ਵੱਖਰੀ ਉਹ ਰੱਖਦਾ, ਉਹ ਉਹ ਫਖਰ ਤੋਂ ਵੀ ਉੱਪਰ ਹੈਗਾ ਰੂਹਾਨੀਅਤ ਦੇ ਤੌਰ ਤੇ।
ਰੂਹਾਨੀਅਤ ਦੇ ਤੌਰ ਤੇ,
ਪਰ ਜੇ ਫਖਰੇ ਕੌਮ ਪਿਛਲੇ ਚਾਲੀ ਪੰਜਾਹ ਸਾਲਾਂ ਦਾ ਕੋਈ ਹੈ ਤਾਂ ਉਹ ਕੱਲਾ ਸ਼ਹੀਦ ਭਾਈ ਬੇਅੰਤ ਸਿੰਘ ਆ। ਬੇਸ਼ੱਕ ਉਹਨਾਂ ਤੋਂ ਬਾਅਦ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ, ਭਾਈ ਹਰਜਿੰਦਰ ਸਿੰਘ ਜਿੰਦੇ ਉਹਨਾਂ ਦੀ ਫਾਂਸੀ ਹੋਈ ਆ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਦੀ ਹੋਈ ਆ। ਇਹਨਾਂ ਤਿੰਨਾਂ ਨੂੰ ਜੇ ਕਲੈਕਟਿਵਲੀ ਵੀ ਦਿੱਤਾ ਜਾਵੇ ਤਾਂ ਇਹ ਤਿੰਨ ਨੇ ਨਾ ਲੋਕ ਜਿਨ੍ਹਾਂ ਨੂੰ ਐਕਚੁਅਲੀ ਫਰਕ ਫਖਰੇ ਕੌਮ ਦਿੱਤਾ ਜਾਣਾ ਚਾਹੀਦਾ। ਹੋਰ ਹੋਰ ਇਸ ਇਸ ਧਰਤੀ ਤੇ ਪੰਜਾਹ ਵੀਹਵੀਂ ਸਦੀ ਦੇ ਪਿਛਲੇ ਚਾਰ ਪੰਜ ਦਹਾਕਿਆਂ ਦਾ ਜੇ ਕੋਈ ਫਖਰੇ ਕੌਮ ਹੈਗਾ ਤਾਂ ਉਹ ਤਿੰਨੋਂ ਹੀ ਸਿੰਘ ਨੇ, ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ ਤੇ ਸ਼ਹੀਦ ਭਾਈ ਕੇਹਰ ਸਿੰਘ। ਉਹ ਤੋਂ ਬਿਨਾਂ ਕਿਸੇ ਨੂੰ ਵੀ ਫਖਰੇ ਕੌਮ ਆ ਜਿਹੜਾ ਨਹੀਂ ਦਿੱਤਾ ਜਾ ਸਕਦਾ।
ਬੇਸ਼ੱਕ ਸ਼ਹਾਦਤਾਂ, ਕੁਰਬਾਨੀਆਂ ਤੇ ਐਕਸ਼ਨ ਬਹੁਤ ਵੱਡੇ ਹੋਏ ਹੋਣਗੇ, ਪਰ ਜਿਹੜੇ ਉਸ ਐਕਸ਼ਨ ਨੇ ਇੱਕ ਇਤਿਹਾਸ ਦੀ ਹਵਾ ਮੋੜ ਦਿੱਤੀ, ਉਸ ਐਕਸ਼ਨ ਨੇ ਸਿੱਖਾਂ ਵਿੱਚ ਜਿਹੜਾ ਸਵੈਮਾਨ ਭਰਿਆ, ਸੋ ਉਹ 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 ਸਿਰਫ ਇੱਕੋ ਹੀ ਐਕਸ਼ਨ ਸੀ ਜਿਹਨੇ ਸਿੱਖਾਂ ਵਿੱਚ ਇੱਕ ਸਵੈਮਾਨ ਭਰਿਆ, ਇੱਕ ਜਜ਼ਬਾ ਭਰਿਆ ਵੀ ਅਸੀਂ ਫਾਈਟ ਬੈਕ ਕਰ ਸਕਦੇ ਹਾਂ।
ਹੂੰ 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 ਜੀ
ਨਹੀਂ ਉਹ ਤੋਂ ਪਹਿਲਾਂ ਇੱਕ ਤਰ੍ਹਾਂ ਨਾਲ ਸਿੱਖ ਕਾਫੀ, ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਕਾਰਨ ਜਾਂ ਵੱਡੇ ਘੱਲੂਘਾਰੇ ਤੋਂ ਬਾਅਦ ਸਿੱਖ ਇੱਕ ਬਹੁਤ ਵੱਡੇ ਦੁਖਾਂਤ ਵਿੱਚ ਸੀ ਜਾਂ ਨਮੋਸ਼ੀ ਵਿੱਚ ਸੀ।
ਹੂੰ ਹੂੰ ਜੀ ਨਮੋਸ਼ੀ 'ਚ ਚਲੇ ਗਏ ਸੀ। ਜੀ ਜੀ ਹੂੰ
ਸੋ ਸਿੱਖ ਪੰਥ ਇੱਕ ਦੁਖਾਂਤ ਵਿੱਚ ਸੀ ਜੂਨ ਤੋਂ ਲੈ ਕੇ ਅਕਤੂਬਰ ਤੱਕ, ਪਰ ਅਕਤੂਬਰ ਦੀ ਉਸ ਘਟਨਾ ਨੇ ਸਿੱਖਾਂ ਵਿੱਚ ਇੱਕ ਜਜ਼ਬਾ ਭਰਿਆ ਵੀ ਅਸੀਂ ਫਾਈਟ ਬੈਕ ਕਰ ਸਕਦੇ ਹਾਂ।
ਹੂੰ ਹੂੰ ਜੀ ਹੂੰ
ਸੋ ਉਸ ਜਜ਼ਬੇ ਕਾਰਨ ਉਹਨੂੰ ਦੇਣਾ ਚਾਹੀਦਾ। ਸੋ ਇਹ ਗੱਲ ਬਿਲਕੁਲ ਠੀਕ ਹੋਈ ਆ। ਸੋ ਪ੍ਰਕਾਸ਼ ਸਿੰਘ ਬਾਦਲ ਬਿਲਕੁਲ ਵੀ ਫਖਰੇ ਕੌਮ ਦੇ ਲਾਇਕ ਨਹੀਂ।
ਹੂੰ
ਉਹਨੇ ਇਕੱਲੀ ਕੋਈ ਗਲਤੀ ਨਹੀਂ ਕਰੀ ਆਪਣੇ ਸਮੁੱਚੇ ਰਾਜਸੀ ਜੀਵਨ ਦੌਰਾਨ।
ਜੀ
ਉਹਨੇ ਲਗਾਤਾਰ ਪੰਥ ਨਾਲ ਧਰੋਹ ਕਮਾਇਆ, ਪੰਥ ਨਾਲ ਗਦਾਰੀਆਂ ਕਰੀਆਂ ਹੈਗੀਆਂ।
ਹੂੰ
ਉਹਦਾ ਇੱਕੋ ਇੱਕ ਨਿਸ਼ਾਨਾ ਸੀਗਾ ਵੀ ਸੱਤਾ ਤੇ ਕਾਬਜ ਰਹਿਣਾ। ਸੋ ਇਹ Akali Dal ਦਾ ਜਾਂ ਸਿੱਖਾਂ ਦਾ ਕਦੇ ਵੀ ਸਿਧਾਂਤ ਨਹੀਂ ਰਿਹਾ।
ਜੀ
ਸਿੱਖਾਂ ਨੂੰ ਨਵਾਬੀਆਂ ਆਉਂਦੀਆਂ ਰਹੀਆਂ ਤਖਤਾਂ ਵੱਲੋਂ, ਸਿੱਖ ਉਹਨਾਂ ਨਵਾਬਿਆਂ ਨੂੰ ਠੁਕਰਾਉਂਦੇ ਰਹੇ ਆ।
ਹੂੰ ਜੀ
ਸੋ ਪ੍ਰਕਾਸ਼ ਸਿੰਘ ਬਾਦਲ ਉਸ ਰਵਾਇਤ ਨੂੰ ਤੋੜ ਕੇ ਰਾਜਨੀਤੀ ਕਰਦੇ ਰਹੇ ਆ। ਸੋ ਅੱਜ ਵੀ Akali Dal ਦਾ ਸੰਕਟ ਇਹ ਆ, ਜੇ ਉਹ ਗੁਰਮਤਿ ਦੀਆਂ ਸੇਧਾਂ ਤੇ ਸਿੱਖ ਰਵਾਇਤਾਂ ਨੂੰ ਤੋੜ ਕੇ ਰਾਜਨੀਤੀ ਕਰਨੀ ਚਾਹੁੰਦੇ ਆ ਤਾਂ ਉਹਨਾਂ ਦੀ ਚਾਹੇ ਪੁਨਰ ਸਰਜੀਤੀ ਹੋਵੇ ਚਾਹੇ ਨਾ ਹੋਵੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ।
ਹੂੰ ਹੂੰ
ਸਾਡੇ ਲਈ ਖਾਲਸਾ ਪੰਥ ਦੀਆਂ ਰਵਾਇਤਾਂ, ਸਿੱਖਾਂ ਦੀਆਂ ਰੀਤਾਂ, ਸਿੱਖਾਂ ਦੇ ਸੰਸਕਾਰ ਔਰ ਗੁਰਮਤਿ ਦੀਆਂ ਸੇਧਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਧ ਆ ਜਿਹੜੀ, ਸੱਤਾ ਮਿਲੇ ਨਾ ਮਿਲੇ, ਮਤਲਬ ਕਿ ਸਾਡੇ ਲਈ ਸਾਡੇ ਲਈ ਵੋਟ ਪੋਲਿਟਿਕਸ ਬਿਲਕੁਲ ਵੀ ਜ਼ਰੂਰੀ ਨਹੀਂ, ਸਿਧਾਂਤ ਜ਼ਰੂਰੀ ਨੇ।
ਹੂੰ
ਸਿਧਾਂਤਾਂ ਨੂੰ ਪਿੱਠ ਦੇ ਕੇ ਜੇ ਕੋਈ ਰਾਜਨੀਤੀ ਕਰੂਗਾ ਉਹ ਫਖਰੇ ਕੌਮ ਨਹੀਂ ਹੋਊਗਾ, ਉਹਨੂੰ ਕੁਝ ਕੌਮ ਦਾ ਹੋਰ ਜਿਹੜਾ ਕੁਝ ਵੀ ਕਿਹਾ ਜਾ ਸਕਦਾ, ਪਰ ਉਹਦੇ ਤੇ ਫਖਰ ਨਹੀਂ ਕੀਤਾ ਜਾ ਸਕਦਾ।
ਹੂੰ ਪਰ ਉਹ ਨਹੀਂ ਗਿਆ। ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਆਪਾਂ ਅੱਜ ਮੰਨਦੇ ਹੈਗੇ ਆ ਕਿ ਸਿੱਖ ਸੰਸਥਾਵਾਂ ਜਿਹੜੀਆਂ ਨੇ ਕਮਜ਼ੋਰ ਹੋਈਆਂ ਨੇ, ਔਰ ਇਹਦੇ 'ਚ ਕੋਈ ਗੱਲ ਨਹੀਂ, Jathedar ਸਾਹਿਬਾਨ ਵੀ ਇਹ ਗੱਲ ਕਹਿੰਦੇ ਨੇ ਕਿ ਸਿੱਖ ਸੰਸਥਾਵਾਂ ਕਮਜ਼ੋਰ ਹੋਈਆਂ ਨੇ। ਕੋਈ ਸਮਾਂ ਹੁੰਦਾ ਸੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਤੇ ਜਾਂ Akal Takht ਸਾਹਿਬ ਦੇ ਜਥੇਦਾਰ ਵੱਲੋਂ ਕੋਈ ਗੱਲ ਕਹੀ ਜਾਂਦੀ ਸੀ ਤੇ ਸੈਂਟਰ ਦੀ ਸਰਕਾਰ ਜਿਹੜੀ ਹੈ ਉਸ ਨੂੰ ਮੰਨਣੀ ਪੈਂਦੀ ਸੀ ਜਾਂ ਸੁਣਨੀ ਪੈਂਦੀ ਸੀ। ਪਰ ਹੁਣ ਇਹੋ ਜਿਹਾ ਮਾਹੌਲ ਸੰਸਥਾਵਾਂ ਨੂੰ ਇੰਨਾ ਜ਼ਿਆਦਾ ਕਮਜ਼ੋਰ ਕਰ ਦਿੱਤਾ ਕਿ ਸ਼੍ਰੋਮਣੀ ਕਮੇਟੀ ਦਾ ਡੈਲੀਗੇਸ਼ਨ ਜਿਹੜਾ ਹੈ ਦਿੱਲੀ ਦੇ ਵਿੱਚ ਵੇਟ ਕਰਦਾ ਰਹਿੰਦਾ, ਔਰ ਦਿੱਲੀ ਦਾ ਮੁੱਖ ਮੰਤਰੀ ਜਿਹੜਾ ਕਿ ਆਪਾਂ ਕਹਿ ਲਈਏ ਕਿ ਇੱਕ ਮਿਊਨਿਸਪਲ ਕਾਰਪੋਰੇਸ਼ਨ ਹੈ, ਉਹ ਵੀ ਜਿਹੜਾ ਬਾਹਰ ਆ ਕੇ ਜਿਹੜਾ ਹੈ ਉਹ ਡੈਲੀਗੇਸ਼ਨ ਨੂੰ ਮਿਲਦਾ ਨਹੀਂ ਹੈਗਾ ਜਾਂ ਸਮਾਂ ਨਹੀਂ ਦਿੰਦਾ ਹੈਗਾ। ਇਦਾਂ ਦੇ ਹਾਲਾਤ ਔਰ ਸੰਸਥਾਵਾਂ ਬਚਾਉਣੀਆਂ ਕਿਉਂ ਜ਼ਰੂਰੀ ਹੁੰਦੀਆਂ ਨੇ? ਅਸੀਂ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੈਗੇ ਆ। ਸਰਦਾਰ ਅਵਤਾਰ ਸਿੰਘ ਜੀ, ਜੇ ਮੋਨਾਰਕੀ ਦੀ ਗੱਲ ਕਰੀਏ, ਹੁਣ ਮੌਜੂਦਾ ਸਮੇਂ ਦੇ ਵਿੱਚ ਨਹੀਂ ਹੈ, ਪਰ ਉਹ ਆਪਣੀ ਇੱਕ ਸੰਸਥਾ ਨੂੰ ਉਸੇ ਤਰੀਕੇ ਦੇ ਨਾਲ ਸੁਰਜੀਤ ਰੱਖਣਾ ਚਾਹੁੰਦੇ ਨੇ ਤੇ ਉਹਨੂੰ ਕਿੰਨਾ ਉਹਦੇ ਤੇ ਉਹ ਖਰਚਾ ਕਰਦੇ ਨੇ, ਕਿੰਨਾ ਟਾਈਮ ਸਪੈਂਡ ਕਰਦੇ ਨੇ, ਤੇ ਸਾਡੇ ਕੋਲ ਤੇ ਇੱਕ ਬਣਿਆ ਬਣਾਇਆ ਢਾਂਚਾ ਹੈਗਾ, ਅਸੀਂ ਉਹਨੂੰ ਜਿਹੜਾ ਹੈ ਕਿਤੇ ਨਾ ਕਿਤੇ ਖਰਾਬ ਕਰਨ ਤੇ ਜਿਹੜਾ ਲੱਗੇ ਹੋਏ ਆ, ਔਰ ਕਿਤੇ ਨਾ ਕਿਤੇ ਜਿਹੜਾ ਹੈ ਕੌਮ ਇਸ ਫੈਸਲੇ ਦਾ ਜਿਹੜਾ ਸਵਾਗਤ ਆਪਾਂ ਕਹਿ ਸਕਦੇ ਹਾਂ ਕਰਦੀ ਹੈਗੀ ਆ।